ਲੈ ਕੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਗਾ ਸਾਡਾ ਕੈਨੇਡਾ ਵਾਲਾ, ਜਗਰਾਉਂ ਦਾ ਰਹਿਣ ਵਾਲਾ ਵੀਰ, ਜੱਸਲਾਂ ਦਾ ਮੁੰਡਾ। ਨਿੱਕਾ ਜਿਹਾ ਸੀਗਾ ਜਦੋਂ ਮਾਂ ਕੈਂਸਰ ਨਾਲ ਮਰ ਗਈ ਸੀ। ਪਿਓ ਨੇ ਹੋਰ ਵਿਆਹ ਕਰਾ ਲਿਆ ਸੀ। ਦਾਦੀ ਨੇ ਪਾਲਿਆ ਸੀ। ਦਾਦੀ ਨੇ ਪਾਲ ਕੇ ਕੈਨੇਡਾ 'ਚ ਰਿਸ਼ਤਾ ਕਰਾਇਆ, ਕੈਨੇਡਾ ਭੇਜਿਆ ਪੋਤਾ ਆਪਦਾ। ਬਸ ਕੈਨੇਡਾ ਜਾ ਕੇ ਐਸਾ ਚੱਕਰ ਚੱਲਿਆ, ਘਰ ਵਾਲੀ ਦੇ ਨਾਲ ਡਿਸਪਿਊਟ ਪੈ ਗਿਆ। ਡਿਸਪਿਊਟ ਪੈਣ ਤੋਂ ਬਾਅਦ ਥਾਣੇ ਪੁਲਿਸ ਸੱਦ ਲਈ, ਪੁਲਿਸ ਨੂੰ ਫੜਾਤਾ। ਥਾਣੇ ਪੁਲਿਸ ਜਾ ਕੇ ਉੱਥੇ ਇਹ ਅਪਸੈਟ ਹੋ ਗਿਆ ਜੇਲ੍ਹ 'ਚ। ਬਸ ਉੱਥੇ ਕਿਸੇ ਗੈਂਗ ਨਾਲ ਰਲ ਗਿਆ, ਚੈਨ ਸਨੈਚਿੰਗ ਕਰਨ ਲੱਗ ਗਿਆ, ਮੈਰੂਆਨਾ ਭੰਗ ਪੀਣ ਲੱਗ ਗਿਆ, ਅਪਸੈਟ ਹੋ ਗਿਆ। ਵਾਈਫ ਨੇ ਇਹਦੇ ਮਾਮੇ ਦੇ ਮੁੰਡੇ ਨਾਲ ਵਿਆਹ ਕਰਾ ਲਿਆ ਸਕੇ ਨਾਲ, ਉਹਦੇ ਨਾਲ ਇਹ ਹੋਰ ਅਪਸੈਟ ਹੋ ਗਿਆ। ਉਸ ਤੋਂ ਬਾਅਦ 6-7 ਸਾਲ ਕੈਨੇਡਾ ਦੇ ਵਿੱਚ ਰਿਹਾ ਤਾਂ ਇਹਦਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ। ਤੇ ਪਾਸਪੋਰਟ ਐਕਸਪਾਇਰ ਹੋਣ ਤੋਂ ਬਾਅਦ ਇਹ ਉੱਥੇ ਸ਼ੈਲਟਰਾਂ 'ਚ ਰਹਿੰਦਾ ਸੀ, ਇਹ ਉੱਥੇ ਸੜਕ ਤੇ ਰਹਿੰਦਾ ਸੀ। ਉਸ ਤੋਂ ਬਾਅਦ ਇਹ ਕਹਿੰਦਾ ਮੈਂ ਇੰਡੀਆ ਆਉਣਾ। ਉੱਥੋਂ ਸਰਕਾਰ ਨੇ ਇਹਨੂੰ ਵਨ ਟਾਈਮ ਪਾਸਪੋਰਟ ਬਣਵਾ ਕੇ, ਵਾਈਟ ਪਾਸਪੋਰਟ ਵਨ ਟਰੈਵਲਿੰਗ ਲਈ ਇੰਡੀਆ ਭੇਜਤਾ। ਇਹਦੀ ਵਾਪਸੀ ਦੀ ਟਿਕਟ ਵੀ ਕਰਾਈ ਨਾਲ, ਇੰਡੀਆ ਆ ਗਿਆ। ਆ ਕੇ ਇਹ ਅਪਸੈਟ ਹੋਇਆ ਹੋਇਆ ਸੀ, ਘਰੇ ਗਿਆ, ਪਿਓ ਨੇ ਘਰੇ ਨਹੀਂ ਵੜਨ ਦਿੱਤਾ, ਭੈਣ ਭਰਾਵਾਂ ਨੇ ਘਰੇ ਨਹੀਂ ਵੜਨ ਦਿੱਤਾ, ਦਾਦੀ ਮਰ ਚੁੱਕੀ ਸੀ। ਬਸ ਇਹ ਸੜਕਾਂ ਤੇ ਰਹਿਣ ਲੱਗ ਗਿਆ। ਪਾਸਪੋਰਟ ਇਹਦਾ ਗੁੰਮ ਗਿਆ, ਕਾਗਜ਼ ਪੱਤਰ ਕਿਸੇ ਨੇ ਸਿੱਟ ਤੇ ਕਿਤੇ, ਪਤਾ ਹੀ ਨਹੀਂ ਕਿੱਥੇ ਗਿਆ। 4-5 ਸਾਲ ਇਹ ਸੜਕਾਂ ਤੇ ਰਿਹਾ। ਸੜਕਾਂ ਤੇ ਰਹਿ ਕੇ ਤੁਸੀਂ ਦੇਖੀਆਂ ਤਸਵੀਰਾਂ, ਕੀ ਹਾਲ ਹੋ ਗਿਆ ਸੀ ਜੱਗੇ ਦਾ। ਤੇ 2016 ਦੇ ਵਿੱਚ ਢਾਬੇ ਤੇ ਸ਼ੁਰੂਆਤੀ ਦੌਰਾਂ 'ਚ ਜਦੋਂ ਸਾਡੇ ਕੋਲ ਬਾਪੂ ਕੇਸਰ ਸਿੰਘ ਜੀ ਸੀਗੇ, ਸ਼ੁਕਲਾ ਬਾਈ ਸੀ, ਉਦੋਂ ਸਾਨੂੰ ਇਹ ਢਾਬੇ ਤੇ ਮਿਲਿਆ। ਉਹ ਤਸਵੀਰਾਂ ਵੀ ਅਸੀਂ ਸਾਂਝੀਆਂ ਕੀਤੀਆਂ ਹੋਈਆਂ। ਸੜਕ ਤੇ ਜਾਂਦਾ ਸੀ, ਘੇਰ ਲਿਆ ਇਹਨੂੰ, ਨਵ੍ਹਾਇਆ ਧਵਾਇਆ, ਰੋਟੀ ਪ੍ਰਸ਼ਾਦਾ ਛਕਾਇਆ। ਇਹ ਕਹਿੰਦਾ ਮੈਂ ਆਪਣੀ ਭੈਣ ਦੇ ਘਰੇ ਜਾਣਾ, ਖੰਨੇ ਮੇਰੀ ਭੈਣ ਆ। ਇਹਨੇ ਸਾਡੇ ਤੋਂ 200 ਰੁਪਈਆ ਲਿਆ, ਚਲਿਆ ਗਿਆ ਨਹਾ ਧੋ ਕੇ। ਉਸ ਤੋਂ ਬਾਅਦ ਸਮਾਂ ਬੀਤਦਾ ਗਿਆ। 2017 ਦੇ ਵਿੱਚ ਸਾਨੂੰ ਫੋਨ ਕਰਕੇ ਦੱਸਿਆ ਕਿਸੇ ਵੀਰ ਨੇ ਵੀ ਜਿਹੜਾ ਤੁਸੀਂ ਫੋਟੋਆਂ ਪਾਈਆਂ ਸੀ ਢਾਬੇ ਤੇ ਕਿਸੇ ਟਾਈਮ, ਉਹ ਕੈਨੇਡਾ ਦਾ PR ਆ ਮੁੰਡਾ, ਵੀ ਉਹ ਸੜਕਾਂ ਤੇ ਰੁਲਦਾ, ਜਗਰਾਉਂ ਦਾ ਮੁੰਡਾ ਉਹ, ਵੀ ਉਹਨੂੰ ਕੋਈ ਨਹੀਂ ਸਾਂਭਦਾ, ਜੇ ਤੁਸੀਂ ਉਹਦੀ ਮਦਦ ਕਰੋ ਉਹ ਕੈਨੇਡਾ ਵਾਪਸ ਜਾ ਸਕਦਾ। ਤਾਂ ਅਸੀਂ ਵੀਰ ਨੂੰ ਕਰਨੈਲ ਗੇਟ ਦੇ ਕੋਲੋਂ ਜਗਰਾਉਂ ਤੋਂ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਰੈਸਕਿਊ ਕਰਕੇ ਲੈ ਕੇ ਆਏ 2017 ਦੇ ਵਿੱਚ, ਐਂਡ ਜਿਹੇ ਦੇ ਵਿੱਚ।
ਉਹ ਵੀ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ, ਤੁਸੀਂ ਦੇਖੋ। ਉਸ ਤੋਂ ਬਾਅਦ ਜੱਗੇ ਵੀਰ ਦੀ ਵੀਡੀਓ ਸ਼ੇਅਰ ਕੀਤੀ, ਸੰਗਤ ਨੂੰ ਬੇਨਤੀ ਕੀਤੀ ਵੀ ਇਹਨੂੰ ਕੋਈ ਜੇ ਜਾਣਦਾ ਪਹਿਚਾਣਦਾ ਤਾਂ ਸਾਨੂੰ ਦੱਸੋ। ਬੜੇ ਵੀਰਾਂ ਦੇ ਫੋਨ ਆਏ। ਇਹਦੇ ਨਾਲ ਇੱਕ ਕੇਸ ਵਰਕਰ ਸੀ ਇਹਦੀ ਭੈਣ ਗੁਰਪ੍ਰੀਤ ਕੌਰ, ਬਾਹਰ ਕੈਨੇਡਾ 'ਚ ਹੀ। ਉਹ ਵੀ ਉਸੇ ਕਾਉਂਸਲਿੰਗ ਵਾਲੇ ਸ਼ੈਲਟਰ 'ਚ ਜਾਂਦੀ ਸੀ ਜਿੱਥੇ ਇਹਦੀ ਸ਼ੈਲਟਰ ਦੇ ਵਿੱਚ ਕਾਉਂਸਲਿੰਗ ਹੁੰਦੀ ਸੀ। ਉਹਨੇ ਭੈਣ ਨੇ ਦੱਸਿਆ ਵੀ ਇਹ ਸ਼ੈਲਟਰ 'ਚ ਰਹਿੰਦਾ ਸੀ, ਇਹਦੀ ਕਾਉਂਸਲਿੰਗ ਹੁੰਦੀ ਸੀ। ਬਸ ਇਹ ਆਪਣੇ ਕਾਉਂਸਲਰ ਨੂੰ ਇਹੀ ਗੱਲ ਕਹੀ ਗਿਆ, ਮੈਂ ਇੰਡੀਆ ਜਾਣਾ, ਇੰਡੀਆ ਜਾਣਾ, ਇੰਡੀਆ ਜਾਣਾ। ਉਹਨਾਂ ਨੇ ਵੀ ਇਹਨੂੰ ਮੈਨੂਪਲੇਟ ਕਰਕੇ ਇਹਦੇ ਦਿਮਾਗ 'ਚ ਪਾਤੀ ਗੱਲ ਵੀ ਤੂੰ, ਇਹ ਤਾਂ ਅਪਸੈਟ ਸੀਗਾ ਹੀ, ਵੀ ਜੇ ਤੂੰ ਮੈਰੋਵਾਨਾ ਪੀਣਾ ਸੀ ਤੈਨੂੰ ਮੁੱਲ ਲੈਣਾ ਪੈਂਦਾ, ਇੰਡੀਆ ਤੈਨੂੰ ਫ੍ਰੀ ਮਿਲੂਗਾ। ਬਸ ਇਹਨੇ ਜਿੱਦ ਹੀ ਫੜ ਲਈ, ਮੈਂ ਇੰਡੀਆ ਜਾਣਾ। ਉਹਨਾਂ ਨੇ ਜੱਜ ਦੇ ਸਾਹਮਣੇ ਪੇਸ਼ ਕੀਤਾ ਤਾਂ ਜੱਜ ਨੇ ਇਹਨੂੰ ਪੁੱਛਿਆ, ਕੀ ਕਰਨਾ? ਕਹਿੰਦਾ ਜੀ ਮੈਂ ਇੰਡੀਆ ਜਾਣਾ। ਤਾਂ ਜੱਜ ਨੇ ਇਹਨੂੰ ਇੰਡੀਆ ਭੇਜਣ ਦੇ ਆਰਡਰ ਕਰ ਦਿੱਤੇ। ਉਹ ਭੈਣ ਨੇ ਦੱਸਿਆ ਵੀ ਜੇ ਤਾਂ ਇਹ ਮੁੜਿਆ ਆਉਂਦਾ ਫਿਰ ਤਾਂ ਇਹਦੀ PR ਬਰਕਰਾਰ ਸੀ, ਫਿਰ ਇਹ ਅੱਜ ਤੋਂ ਲੈ ਕੇ ਹੁਣ ਤੱਕ 6 ਸਾਲ ਹੋ ਗਏ, ਮੁੜਿਆ ਹੀ ਨਹੀਂ ਵਾਪਸ, ਵੀ ਇਹਦੀ PR cancel ਹੋ ਗਈ ਆ। ਹੁਣ ਤਾਂ ਇਹਦਾ ਇੱਕੋ ਹੀ ਆਪਸ਼ਨ ਆ, ਇੱਕੋ ਹੀ ਹੱਲ ਆ ਵੀ ਜੇ ਇਹਦਾ ਬੇਟਾ ਜਿਹੜਾ ਬਾਹਰ ਕੈਨੇਡਾ ਦੇ ਵਿੱਚ ਆ, ਉਹ ਇਹਨੂੰ ਸੱਦੇ ਤਾਂ। ਜੱਗੇ ਦਾ ਤਲਾਕ ਹੋਣ ਤੋਂ ਪਹਿਲਾਂ ਇੱਕ ਬੇਟਾ ਸੀ ਕੈਨੇਡਾ ਦੇ ਵਿੱਚ, ਅੱਜ ਉਹ ਵੀ 17-18 ਸਾਲਾਂ ਦਾ ਹੋ ਗਿਆ, ਬਾਲਗ ਹੋ ਗਿਆ। ਠੀਕ ਆ, ਉਹ ਕੈਨੇਡਾ ਦੇ ਵਿੱਚ ਜੰਮਿਆ ਪਲਿਆ, ਕਦੇ ਆਪਣੇ ਪਾਪਾ ਨੂੰ ਨਹੀਂ ਮਿਲਿਆ, ਪਰ ਅਸੀਂ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਪੁੱਤ, ਆਪਣੇ ਪਾਪਾ ਦੀ ਮਦਦ ਕਰ। ਅੱਜ ਅਸੀਂ ਜੱਗੇ ਦੀ ਵੀਡੀਓ ਕਾਹਤੋਂ ਪਾਉਣ ਲੱਗੇ ਆ, ਇਹ ਵੀ ਇੱਕ ਸਸਪੈਂਸ ਆ, ਇਹ ਵੀ ਇੱਕ ਸਮੱਸਿਆ ਵਾ। ਜੱਗੇ ਦੀ ਤੁਸੀਂ ਹਾਲਤ ਦੇਖੋ ਕੀ ਹੋਈ ਪਈ ਆ, ਪੈਰ ਕਿਵੇਂ ਹੋਏ ਪਏ ਆ, ਕੱਪੜੇ ਕਿੱਦਾਂ ਦੇ ਪਾਏ ਹੋਏ ਆ। ਜੱਗਾ ਹੁਣ ਪਿਛਲੇ 1 ਸਾਲ ਤੋਂ ਲਗਾਤਾਰ ਕਹਿ ਰਿਹਾ ਸੀ, ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਅਸੀਂ ਬੜਾ ਸਮਝਾਉਂਦੇ ਸੀ ਵੀ ਜੱਗੇ ਕਿਹਦੇ ਕੋਲ ਜਾਣਾ, ਪਰ ਨਹੀਂ ਮੰਨਿਆ। ਸਿਆਲਾਂ 'ਚ ਅਸੀਂ ਇਹਨੂੰ ਭੇਜਤਾ ਵੀ ਚੱਲ 2-4 ਦਿਨ ਲਾ ਆ। ਇਹ ਗਿਆ, ਇਹਨੂੰ ਕਿਸੇ ਨੇ ਆਪਣੇ ਘਰੇ ਨਹੀਂ ਵੜਨ ਦਿੱਤਾ। ਇੱਕ ਇਹਦਾ ਪ੍ਰਾਹੁਣਾ ਲੁਧਿਆਣੇ ਵਾਲਾ, ਉਹਦਾ ਜ਼ਰੂਰ ਧੰਨਵਾਦ ਆ, ਉਹਨੇ ਚਾਹੇ ਘਰੇ ਤਾਂ ਨਹੀਂ ਰੱਖਿਆ ਇਹਨੂੰ, ਪਰ ਉਹ ਇੱਥੇ ਛੱਡ ਗਿਆ ਆ ਕੇ ਇਹਨੂੰ ਵਾਪਸ। ਇਹਦੀਆਂ ਤਿੰਨ ਭੈਣਾਂ ਜੱਗੇ?
ਚਾਰ।
ਚਾਰ ਭੈਣਾਂ। ਇੱਕ ਲੁਧਿਆਣੇ ਵਿਆਹੀ ਹੋਈ ਆ।
ਇੱਕ ਲੁਧਿਆਣੇ, ਇੱਕ ਕਲਕੱਤੇ।
ਹਾਂ।
ਇੱਕ ਖੰਨੇ।
ਇੱਕ ਖੰਨੇ।
ਇੱਕ ਜਗਰਾਉਂ।
ਜਗਰਾਉਂ ਵੀ ਇੱਕ?
ਹਾਂਜੀ।
ਜਗਰਾਉਂ ਕਿੱਥੇ?
ਪਤਾ ਨਹੀਂ, ਉੱਥੇ ਰਹਿੰਦੀ ਹੈ ਕਿਤੇ ਆਪਣੇ ਭਰਾ ਨਾਲ, ਕੱਚੇ ਮਾਲਕ ਰੋਡ।
ਕੱਚੇ ਮਾਲਕ।
ਲਵੀ ਨਾਲ। ਮੈਂ ਗਿਆ ਸੀ ਉਹਦੇ ਕੋਲ, ਆਧਾਰ ਕਾਰਡ ਲੈਣ ਗਿਆ ਸੀ। ਮੇਰੇ ਕੋਲ ਪੈਸਾ ਵਾ ਉੱਥੇ ਪੰਜਾਬ ਨੈਸ਼ਨਲ ਬੈਂਕ 'ਚ 27 ਲੱਖ ਡਾਲਰ ਆ।
ਜੇ ਪੁੱਤ ਤੇਰੇ ਕੋਲ 27 ਲੱਖ ਡਾਲਰ ਹੁੰਦਾ, ਫਿਰ ਘਾਟੇ ਕਾਹਦੇ?
ਪਤਾ ਨਹੀਂ 1200 ਡਾਲਰ ਆ, ਪਤਾ ਨਹੀਂ 27 ਲੱਖ ਆ, ਇਹਨਾਂ ਦੋਨਾਂ ਚੋਂ ਇੱਕ।
ਨਹੀਂ, ਹੁਣ ਤੂੰ ਘਰੇ ਗਿਆ ਸੀ ਗੋਲਡੀ ਕੋਲੇ, ਉਹਦੇ ਕੋਲੇ, ਆਪਣੇ ਭਰਾ ਕੋਲੇ, ਲਵੀ ਕੋਲੇ, ਕੀ ਕਹਿੰਦਾ ਉਹ?
ਲਵੀ ਕੋਲੇ ਗਿਆ ਸੀ। ਉਹ ਕਹਿੰਦਾ ਪੈਸੇ ਲੈ ਜਾ ਤੇ ਆਪਣੇ ਨਹੀਂ ਰੱਖਿਆ ਨਹੀਂ, ਕਹਿੰਦਾ ਕਿਰਾਏ ਤੇ ਰਹਿ ਪਾ ਕਿਤੇ।
ਨਹੀਂ, ਉਹਨੇ ਘਰੇ ਰੱਖਿਆ ਤੈਨੂੰ? ਠੀਕ ਆ।
ਮੇਰੇ ਕੋਲ ਕਿਰਾਏ ਤੇ ਰਹਿ ਪਾ ਜਾ ਕੇ।
ਭੈਣ ਕੋਲੇ ਗਿਆ ਸੀ, ਖੰਨੇ ਵਾਲੀ ਕੋਲੇ?
ਨਹੀਂ, ਉਹਨੇ ਵੀ ਨਹੀਂ ਰੱਖਿਆ ਜੀ।
ਉਹਨੇ ਵੀ ਨਹੀਂ ਰੱਖਿਆ।
ਆਧਾਰ ਕਾਰਡ ਦੇ ਦਿਓ ਤੁਸੀਂ ਮੈਨੂੰ।
ਤੇ ਅੱਜ ਜੱਗੇ ਦੀ ਹਾਲਤ ਦੇਖੋ, 10 ਦਿਨ ਹੋ ਗਏ ਜੱਗਾ ਇੱਥੋਂ ਸਾਡੇ ਕੋਲੋਂ ਚਲਾ ਗਿਆ। 10 ਦਿਨਾਂ ਬਾਅਦ ਅੱਜ ਜੱਗਾ ਮਿਲਿਆ ਸਾਨੂੰ। ਸਵੇਰੇ ਕਾਲ ਆਈ ਉੱਥੋਂ, ਕਾਉਂਸਲਰ ਨੇ ਵੀ ਕਿਸੇ ਨੇ ਜਗਰਾਉਂ ਤੋਂ ਕਾਲ ਕੀਤੀ। ਫਿਰ ਅਸੀਂ, ਰਵਿੰਦਰ ਆ ਸਾਡੀ ਟੀਮ ਦਾ ਮੈਂਬਰ ਵੀਰ ਜਗਰਾਉਂ ਤੋਂ, ਇਹਨਾਂ ਦੀ ਡਿਊਟੀ ਲਾਈ ਵੀ ਜੱਗਾ ਲੱਭੋ, ਜੇ ਕਿਤੇ ਲੱਭਦਾ ਤਾਂ ਜਗਰਾਉਂ ਕਿਤੇ। ਫਿਰ ਕਿਵੇਂ ਪਤਾ ਲੱਗਿਆ ਆਪਾਂ ਨੂੰ?
ਉਹਨਾਂ ਦਾ ਫੋਨ ਆਇਆ ਜਿਹਨਾਂ ਦਾ ਉਹਨਾਂ ਪੁੱਛਿਆ ਸੀ। ਉਹ ਕਹਿੰਦੇ ਵੀ ਬਾਬਾ ਰੱਬ ਦੀ ਜਗ੍ਹਾ ਕੋਈ ਉੱਥੇ ਵੀ ਰਾਤ ਰਿਹਾ ਸੀ, ਵੀ ਇਹ ਬਣਵਾ ਕੇ ਕੱਪੜੇ ਬਦਲਦੇ ਵੀ ਇੱਥੇ ਆ ਕੇ ਲੈ ਜਾਓ।
ਠੀਕ ਆ।
ਫਿਰ ਹੁਣ ਜਦੋਂ ਮੈਂ 4 ਵਜੇ ਗੱਲ ਹੋਈ ਸੀ, ਮੈਂ ਫਿਰ ਫ੍ਰੀ ਹੋ ਕੇ ਲੈ ਆਇਆ ਸੀ।
ਇਹ ਤੂੰ ਜਾ ਕੇ ਲੈ ਕੇ ਆਇਆ?
ਹਾਂਜੀ, ਜਾ ਕੇ ਲੈ ਕੇ ਆਇਆ।
ਠੀਕ ਆ ਵੀਰੇ, ਚਲੋ ਧੰਨਵਾਦ ਆ ਵੀਰੇ ਤੁਹਾਡਾ ਹਨਾ, ਤੁਸੀਂ ਜਿਹੜਾ ਉਪਰਾਲਾ ਕੀਤਾ।
ਤੇ
ਰਵਿੰਦਰ।
ਮੂਵੀ ਦੇਖ ਕੇ ਆਇਆ, ਕਹਿੰਦਾ ਸਰਤਾਜ ਦੀ।
ਕਿਹੜੀ ਮੂਵੀ ਦੇਖੀ ਜੱਗੇ?
ਸ਼ਾਇਦ।
ਸ਼ਾਇਰ? ਸ਼ਾਇਰ ਤਾਂ ਕੋਈ ਮੂਵੀ ਹੀ ਨਹੀਂ ਯਾਰ।
ਹੈਗੀ ਹੈ ਜੀ ਇੱਕ।
ਨਹੀਂ, ਸ਼ਾਇਰ ਮੂਵੀ ਦਾ ਕੋਈ ਨਹੀਂ ਹੈਗੀ ਯਾਰ।
ਪਤਾ ਨਹੀਂ ਜੀ।
ਜੱਗੇ, ਕੀ ਹਾਲ ਹੋ ਗਿਆ 10 ਦਿਨਾਂ 'ਚ? ਹੁਣ ਦੁਬਾਰਾ ਜਾਣਾ, ਭੱਜਣਾ?
ਨਹੀਂ, ਮੈਂ ਆਧਾਰ ਕਾਰਡ ਲੈਣ ਆਇਆ ਜੀ।
ਮੇਰੀ ਮਿਹਨਤ ਹੈ, ਹੁਣ ਟਿਕ ਹੈ ਵੀਰੇ, ਟਿਕ ਜਾ, ਹੁਣ ਨਹੀਂ ਜਾਣਾ।
ਆਧਾਰ ਕਾਰਡ ਦੇ ਦਿਓ
ਅੱਛਾ ਦੇਖ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ।
ਜਾਂ ਪਾਸਪੋਰਟ ਦੇ ਦਿਓ, ਪਾਸਪੋਰਟ ਦੇ ਦਿਓ।
ਪਾਸਪੋਰਟ ਵੀ ਦੇ ਦਾਂਗੇ। ਮੇਰੇ ਕੋਲੇ ਕਿੱਥੇ ਹੈ ਪਾਸਪੋਰਟ ਤੇਰਾ?
ਬਣੇ ਬਣੇ ਤਾਂ ਹੈਗੇ ਆ ਜੀ ਜਿਹੜੇ ਹੁਣ ਬਣਾਏ ਸੀ ਜਿੰਦਰ ਉਹਨਾਂ ਨੇ।
ਕਿੱਥੇ ਆ? ਉਹ ਤਾਂ ਆਧਾਰ ਕਾਰਡ ਬਣਵਾਏ ਸੀਗੇ।
ਉਹ ਦੇ ਦਿਓ ਫਿਰ।
ਉਹ ਕੀ ਕਰੇਗਾ?
ਉਹਦੇ ਮੈਂ ਬੈਂਕ ਅਕਾਊਂਟ ਆ, 1200 ਡਾਲਰ ਆ, ਉਹ ਲੈਣਾ ਮੈਂ।
ਕਿੱਥੋਂ ਲੈਣਾ ਪੁੱਤ 1200 ਡਾਲਰ?
ਉਹ 900 ਡਾਲਰ ਮੇਰਾ ਟੋਰਾਂਟੋ ਕ੍ਰਾਸ ਬਾਉਂਡਰੀ 'ਚ ਆਉਂਦਾ ਵਾ। ਪਬਲਿਕ ਗਾਰਡੀਅਨ ਟਰਸਟ ਤੋਂ ਆਉਂਦਾ ਵਾ, 34,000 ਰੁਪਈਆ ਮਹੀਨੇ ਦਾ।
ਵੀਰੇ ਉਹ ਤਾਂ ਹੁਣ ਕਿੰਨੇ ਸਾਲ ਹੋ ਗਏ ਪਤਾ ਤੈਨੂੰ ਆਏ ਨੂੰ?
ਉਹ ਕਹਿੰਦੇ ਆਉਂਦਾ ਬੈਂਕ ਵਾਲੇ ਕਹਿੰਦੇ ਆ ਲੈ। ਉਹ ਕਹਿੰਦੇ ਉਹਨੇ ਦੇਈ ਜਾਣਾ ਵਾ 10 ਸਾਲ 20 ਸਾਲ ਦੇਣੇ ਆ ਉਹਨੇ ਕਹਿੰਦੇ।
ਨਹੀਂ ਨਹੀਂ, ਕੌਣ ਦਿੰਦਾ? ਕੋਈ ਨਹੀਂ ਦਿੰਦਾ ਵੀਰੇ, ਕੋਈ ਨਹੀਂ ਦਿੰਦਾ।
ਫਿਰ ਇੱਥੇ ਖੋਲ ਦੋ ਮੇਰਾ।
ਬਸ ਤੂੰ ਮੇਰਾ ਵੀਰਾ ਬਣ ਕੇ ਇੱਥੇ ਆਰਾਮ ਨਾਲ ਰਹਿ, ਐਵੇਂ ਨਾ ਭੱਜ ਦੌੜ ਕਰ, ਹੁਣ ਟਿਕ ਜਾ। ਤੇ ਇੱਕ ਇਹਦੀ ਬੇਨਤੀ ਹੈ ਸਾਡੀ ਇਹਦੇ ਰਿਸ਼ਤੇਦਾਰਾਂ ਨੂੰ ਯਾਰ, ਬਾਈ ਇੰਨੇ ਵੀ ਨਿਰਮੋਹੀ ਨਾ ਹੋਵੋ ਯਾਰ, ਮਿਲ ਤਾਂ ਜਾਇਆ ਕਰੋ ਆ ਕੇ। ਭੈਣਾਂ ਨਾਲ ਦੀਆਂ ਜੰਮੀਆਂ ਭੈਣਾਂ ਨੂੰ ਬੇਨਤੀ ਆ, ਐਡਾ ਕਿੱਡਾ ਕੁ ਜਲਾਦ ਆ ਜੱਗਾ, ਮਿਲ ਹੀ ਜਾਇਆ ਕਰੋ ਤਾਂ ਜੋ ਇਹਨੂੰ ਸਬਰ ਧਰ ਆ ਜਾਇਆ ਕਰੇ ਵੀ ਹਾਂ ਮੇਰਾ ਕੋਈ ਆਉਂਦਾ ਮੈਨੂੰ ਮਿਲਣ। ਜਦੋਂ ਇਹ ਕਿਸੇ ਹੋਰ ਦੇ ਰਿਸ਼ਤੇਦਾਰ ਨੂੰ ਮਿਲਣ ਆਏ ਨੂੰ ਦੇਖਦਾ, ਫਿਰ ਇਹਦੇ ਬਹੁਤ ਅੰਦਰ ਤੜਫਣਾ ਹੁੰਦੀ ਹੈ। ਜਦੋਂ ਇਹ ਕਿਸੇ ਨੂੰ ਜਾਂਦੇ ਦੇਖਦਾ ਸੀ, ਕਿਸੇ ਨੂੰ ਘਰੇ ਭੇਜਦੇ ਆ ਵੀ ਅੱਜ ਉਹਦਾ ਪਰਿਵਾਰ ਲੈਣ ਆ ਗਿਆ, ਉਹਦਾ ਘਰ ਲੱਭ ਗਿਆ, ਫਿਰ ਜੱਗਾ ਤਰਲੋ ਮੱਛੀ ਕਰਦਾ। ਮਿਲ ਜਿਆ ਕਰੋ ਬਸ, ਤਾਂ ਜੋ ਜੱਗੇ ਵਰਗੇ ਵੀਰ ਸਾਡੇ ਪਰਿਵਾਰ ਦੇ ਵਿੱਚ ਅੰਦਰ 596 ਮੈਂਬਰ ਆ ਸਾਡੇ ਪਰਿਵਾਰ 'ਚ ਅੱਜ।
ਉਹਨਾਂ ਨੂੰ ਉਹਨਾਂ ਦੇ ਆਪਣੇ ਜੇ ਮਿਲਦੇ ਰਹਿਣ, ਘੱਟੋ ਘੱਟ ਉਹਨਾਂ ਨੂੰ ਸਕੂਨ ਤਾਂ ਰਵੇ ਵੀ ਸਾਡਾ ਕੋਈ ਹੈਗਾ। ਜੱਗੇ ਲਈ ਅਰਦਾਸ ਕਰਿਓ।
ਇੱਥੇ ਰਹਿਣਾ ਨਹੀਂ।
ਜੱਗੇ ਦੇ ਬੇਟੇ ਨੂੰ ਵੀ ਬੇਨਤੀ ਹੈ ਸਾਡੀ ਵੀ ਵੀਰੇ, ਹੁਣ ਤੂੰ ਵੱਡਾ ਹੋ ਚੱਲਿਆ, ਇਹਨੂੰ ਕੈਨੇਡਾ ਲੈ ਜਾ ਕੇ।
ਮੈਨੂੰ ਜਨਾਨੀ ਮਾਰਨਾ ਚਾਹੁੰਦੀ ਆ। ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ, 302 ਦਾ ਪਰਚਾ ਹੋਵੇ ਤੇ 420 ਦਾ ਪਰਚਾ ਹੋਵੇ, ਦੇਸ਼ ਦਰੋਹੀ ਦਾ ਪਰਚਾ ਹੋਵੇ।
ਬਸ ਠੀਕ, ਹੁਣ ਨਹੀਂ ਬੋਲਣਾ ਬਸ। ਦੇਖੋ, ਇੰਨਾ ਅਪਸੈਟ ਹੋਇਆ ਫਿਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।